ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਠੰਡ ਦਾ ਮਾਹੌਲ ਜਿਹੜਾ ਹੈ ਘਟਦਾ ਜਾ ਰਿਹਾ ਹੈ, ਗਰਮੀ ਵੱਧ ਰਹੀ ਹੈ। ਦਿਨ ਦੇ ਸਮੇਂ ਚੰਗੀ ਧੁੱਪ ਲੱਗੀ ਹੈ, ਪੱਛਮੀ ਹਵਾ ਚੱਲੀ ਹੈ, ਮੌਸਮ ਕਲੀਅਰ ਹੁੰਦਾ ਦਿਖਾਈ ਦੇ ਰਿਹਾ, ਦਿਨ ਲੰਬੇ ਹੋ ਚੁੱਕੇ ਨੇ। ਤੇ ਅੱਜ ਰਾਤ ਦੀ ਅਪਡੇਟ ਦੀ ਗੱਲ ਕਰੀ ਜਾਵੇ ਤਾਂ ਇਸ ਸਮੇਂ ਮੌਸਮ ਫਿਲਹਾਲ ਪੰਜਾਬ ਦੇ ਓਵਰਆਲ ਇਲਾਕੇ ਵਿੱਚ ਸਾਫ਼ ਹੈ। ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਆਉਂਦੇ ਸਿਸਟਮ ਦੀ, ਤਾਂ ਅੱਜ ਰਾਤ ਕੋਈ ਸਿਸਟਮ ਨਹੀਂ ਹੈ, ਮੌਸਮ ਸਾਫ਼ ਹੈ, ਬੱਦਲਵਾਈ ਤੋਂ ਰਹਿਤ ਹੈ। ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਮਾਝੇ ਤੇ ਮਾਲਵੇ ਦੇ ਵਿਚਕਾਰ ਦੁਆਬੇ ਤੱਕ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਮੌਸਮ ਦੇ ਨਾਲ ਹਵਾ ਦੇ ਨਾਲ ਅੱਗੇ ਨਿਕਲ ਜਾਵੇਗੀ, ਜਿਸ ਦਾ ਕੋਈ ਵੀ ਵੱਡਾ ਅਸਰ ਮੀਂਹ ਦੇ ਪੱਖ ਤੋਂ ਦਿਖਾਈ ਨਹੀਂ ਦੇ ਰਿਹਾ। ਗੱਲ ਕਰਾਂਗੇ ਤਾਪਮਾਨ ਦੀ, ਤਾਂ ਬਾਰਾਂ ਤੇਰਾਂ ਡਿਗਰੀ ਤੱਕ ਤਾਪਮਾਨ ਅੱਜ ਰਾਤ ਦੇਖਣ ਨੂੰ ਮਿਲੇਗਾ। ਪੱਛਮੀ ਹਵਾ ਚੱਲੇਗੀ, ਠੰਡ ਦਾ ਅਹਿਸਾਸ ਰਹੇਗਾ, ਜਿਸ ਨਾਲ ਉਮੀਦ ਹੈ ਕਿ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਠੰਡ ਅੱਜ ਰਾਤ ਥੋੜ੍ਹੀ ਜਿਹੀ ਹਵਾ ਦੇ ਨਾਲ ਦੇਖਣ ਨੂੰ ਮਿਲੇਗੀ। ਹਵਾ ਦੀ ਗਤੀ ਜਿਹੜੀ ਸੱਤ ਤੋਂ ਲੈ ਕੇ ਅੱਠ ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ। ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ, ਕਿਉਂਕਿ ਮੌਸਮ ਸਾਫ਼ ਹੈ। ਗੱਲ ਕੀਤੀ ਜਾਵੇ ਧੁੰਦ ਦੇ ਹਾਲਾਤਾਂ ਦੀ, ਸਵੇਰ ਦੇ ਸਮੇਂ ਧੁੰਦ ਦੇ ਹਾਲਾਤ ਪੰਜਾਬ ਵਿੱਚ ਥੋੜ੍ਹੇ ਜਿਹੇ ਬਣ ਸਕਦੇ ਨੇ, ਪਰ ਉਹ ਵੀ ਥੋੜ੍ਹਾ ਬਹੁਤਾ ਬੱਦਲੀ ਸਿਸਟਮ ਦੇ ਨਾਲ ਹੀ ਹੈ, ਪਰ ਕੋਈ ਬਹੁਤ ਵੱਡੀ ਅਪਡੇਟ ਹਜੇ ਫਿਲਹਾਲ ਇਸ ਦੇ ਬਾਰੇ ਕੋਈ ਪ੍ਰਾਪਤ ਨਹੀਂ ਹੋਈ। ਸਵੇਰ ਦੇ ਸਮੇਂ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਦੇਖਣ ਨੂੰ ਮਿਲ ਸਕਦੀ ਹੈ, ਜੋ ਕਿ ਪੱਛਮੀ ਹਵਾ ਤੋਂ ਆਵੇਗੀ, ਪਰ ਅੱਜ ਰਾਤ ਇਸ ਤਰੀਕੇ ਦੇ ਹਾਲਾਤ ਜਿਹੜੇ ਨਾ ਮਾਤਰ ਦੇ ਬਰਾਬਰ ਹੀ ਰਹਿਣਗੇ। ਬਾਕੀ ਕੋਈ ਵੀ ਨਵੀਂ ਅਪਡੇਟ ਨਹੀਂ ਹੈ। ਚੈਨਲ ਤੇ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਕੋਈ ਵੀ ਨਵੀਂ ਅਪਡੇਟ ਹੋਵੇਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ।